ਸਾਥੀਓ, ਸਭ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, 1 ਮਿੰਟ ਬਾਅਦ ਆਪਾਂ ਆਪਣੀ ਗੱਲ ਸ਼ੁਰੂ ਕਰਦੇ ਹਾਂ। ਸਿਰਫ 1 ਮਿੰਟ ਲਾਉਂਗਾ, ਕੁਝ ਸਾਥੀਆਂ ਤੱਕ ਇਹਨੂੰ ਸ਼ੇਅਰ ਕਰ ਲਾਂ। ਸਾਥੀਓ, ਸਭ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਕੋਈ ਆਪਣੀ ਗੱਲ ਨਹੀਂ ਕਰਨ ਆਇਆ। ਇੱਕ ਇਹੋ ਜਿਹਾ ਇੱਕ ਅਹਿਮ ਮੁੱਦਾ ਆ ਜਿਹਦੇ ਵੱਲ ਸਾਡਾ ਬੁੱਧੀਜੀਵੀ ਵਰਗ ਤੇ ਸਾਡੇ ਵਿਦਵਾਨ, ਸਾਡੀ ਕੋਈ ਵੀ ਅਧਿਆਪਕ ਜਥੇਬੰਦੀ ਕੋਈ ਵੀ ਗੱਲ ਨਹੀਂ ਕਰ ਰਿਹਾ, ਪਰ ਕਰਨਾ ਚਾਹੀਦਾ ਸਾਨੂੰ। ਜੇ ਪ੍ਰੋਫੈਸਰ, ਸਹਾਇਕ ਪ੍ਰੋਫੈਸਰ ਧਰਨੇ ਤੇ ਬੈਠੇ ਆ ਤਾਂ ਉਹਨਾਂ ਦੀ ਵੀ ਗੱਲ ਹੋ ਰਹੀ ਹੈ। ਜੇ ਕੰਪਿਊਟਰ ਅਧਿਆਪਕ ਬੈਠੇ ਆ ਤਾਂ ਉਹਨਾਂ ਦੀ ਗੱਲ ਵੀ ਹੋ ਰਹੀ ਹੈ। ਜੇ ਅਸੀਂ ਬੈਠੇ ਸੀ, ਸਾਡੀ ਗੱਲ ਵੀ ਹੋਈ, ਹੁੰਦੀ ਹੈ, ਹੋ ਰਹੀ ਹੈ ਲਗਾਤਾਰ। ਜੇ ਈਟੀਟੀ ਵਾਲੇ ਸਾਥੀ ਸਾਰੇ ਬੈਠੇ ਨੇ ਤਾਂ ਉਹਨਾਂ ਦੀ ਗੱਲ ਵੀ ਹੋ ਰਹੀ ਹੈ। ਵੱਡੇ ਵੱਡੇ ਲੀਡਰ, ਵਿਦਵਾਨ ਸਾਰੇ ਹੀ ਕਰ ਰਹੇ ਆ, ਪਰ ਉਹਨਾਂ ਦੇ ਵਿੱਚ ਇੱਕ ਇਹੋ ਜਿਹਾ ਇੱਕ ਮੁੱਦਾ ਬਣਿਆ ਹੋਇਆ ਹੈ ਜੋ ਉਸ ਯੂਨੀਅਨ ਦੇ ਵਿੱਚ ਈਟੀਟੀ ਦੇ ਜੋ ਬੇਰੁਜ਼ਗਾਰ ਅਧਿਆਪਕ ਨੇ, ਉਹਨਾਂ ਦੇ ਵਿੱਚ ਵੀ ਇੱਕ ਪਾੜ ਬਣ ਗਿਆ, ਵੱਧ ਗਿਆ, ਜਿਹਦਾ ਕਾਰਨ ਕੁਝ ਦੱਸੂਗਾ ਤੁਹਾਨੂੰ, ਤੁਹਾਨੂੰ ਪਤਾ ਹੋਣਾ। ਮੇਰੀ ਤਾਂ ਇੱਕ ਤੁਹਾਨੂੰ ਬੇਨਤੀ ਸਾਰਿਆਂ ਨੂੰ ਇਹ ਹੈ ਵੀ ਇਕਜੁੱਟਤਾ ਨਾਲ ਚੱਲੋ। ਗੱਲ ਕਰਾਂਗੇ ਈਟੀਟੀ 5994 ਦੇ ਵਿੱਚ ਜੋ ਇੱਕ ਅਸਾਮੀਆਂ ਸੀ, 2994 ਅਸਾਮੀਆਂ ਬੈਕਲੌਗ, ਮਤਲਬ ਪਹਿਲਾਂ ਦੀਆਂ ਪਈਆਂ, ਜਿਹਦਾ ਇਸ਼ਤਿਹਾਰ ਨਾਲ ਹੀ ਆਇਆ ਸੀਗਾ, ਉਹ ਵਿੱਚ ਹੀ ਭਰਨੀਆਂ ਸੀ।
ਜਦੋਂ ਸਰਕਾਰ ਹੁਣ ਅਸਾਮੀਆਂ ਦੀ ਭਰਤੀ ਕਰ ਰਹੀ ਹੈ, ਤਾਂ ਸਰਕਾਰ ਹਮੇਸ਼ਾ ਹੀ ਇੱਕ ਜਥੇਬੰਦੀ ਨੂੰ ਪਾੜਨ ਦਾ ਕੰਮ ਕਰਦੀ ਹੈ ਹਮੇਸ਼ਾ ਹੀ। ਸੋ ਜਿਨ੍ਹਾਂ ਸਾਥੀਆਂ ਦੇ ਨੰਬਰ ਵੱਧ ਆਏ ਨੇ, ਪਹਿਲੇ 2000 2500 ਚ ਆ ਰਹੇ ਨੇ, ਤਾਂ ਉਹ ਆਪਣੀ ਇਸ ਉਹਨਾਂ ਦੀਆਂ ਜਿਹੜੀਆਂ ਚਾਲਾਂ ਨੇ ਸਰਕਾਰ ਦੀਆਂ ਸਮਝੋ। ਤੁਸੀਂ ਅਲੱਗ ਨਾ ਹੋਵੋ। ਜੇ ਕਿਸੇ ਦੇ ਨੰਬਰ ਘੱਟ ਨੇ ਤਾਂ ਉਹ ਵੀ ਤੁਹਾਡੇ ਹੀ ਭਾਈ ਭੈਣ ਨੇ। ਤੁਸੀਂ ਮੇਰੀ ਗੱਲ ਨੂੰ ਸਮਝ ਗਏ ਹੋਣੇ ਹੋ, ਕਿਉਂਕਿ ਤੁਹਾਨੂੰ ਇਸ ਬਾਰੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜਾਣਕਾਰੀ ਹੋਊਗੀ। ਮੈਨੂੰ ਘੱਟ ਹੈ, ਮੈਂ ਸੰਖੇਪ ਵਿੱਚ ਜਾਣਦਾ। ਮੈਂ ਉਹਨਾਂ ਸਾਥੀਆਂ ਬਾਰੇ ਜਾਣਦਾ ਜੋ ਬੈਕਲੋਗ ਦੀ ਪੀੜ ਹੰਢਾ ਰਹੇ ਹੈ, ਜਿਨ੍ਹਾਂ ਨੂੰ ਸਰਕਾਰ ਦਰਕਨਾਰ ਕਰ ਰਹੀ ਹੈ, ਤੇ ਕੁਝ ਸਾਡੇ ਭੋਲੇ ਭਾਲੇ ਸਾਥੀ ਨੇ ਜਿਨ੍ਹਾਂ ਦੇ ਨੰਬਰ ਬਹੁਤ ਨੇ, ਉਹ ਵੀ ਆਪਣਾ ਦੁਸ਼ਮਣ ਬਣਾਈ ਬੈਠੇ ਆ। ਸੋ ਸਮੂਹ 5994 ਕੈਡਰ ਨੂੰ, ਸਮੂਹ 900 ਪੂਰੇ 94 ਕੈਡਰ ਨੂੰ ਈਟੀਟੀ ਜੋ ਭਰਤੀ ਚੱਲ ਰਹੀ ਹੈ, ਸੰਪੂਰਨ ਨਹੀਂ ਹੋ ਰਹੀ। ਦੇਖੋ, ਉਹਨਾਂ ਨੂੰ ਸਾਰਿਆਂ ਨੂੰ ਇੱਕ ਬੇਨਤੀ ਹੈ, ਤੁਸੀਂ ਆਪਣਾ ਵੱਡਾ ਭਰਾ ਮੰਨ ਸਕਦੇ ਹੋ ਵੀ ਤੁਸੀਂ ਇਕਜੁੱਟ ਰਹੋ। ਤੁਹਾਡੇ ਵਿੱਚੋਂ ਅੱਧੇ ਸਾਥੀ ਮੇਰੇ ਪਿੰਡ ਵੈਸੇ ਕਿਸੇ ਕੰਮ ਆਏ ਸੀ ਤੇ ਮੇਰੇ ਕੋਲੇ ਆ ਕੇ ਉਹ ਚਾਹ ਪਾਣੀ ਪੀਣ ਲੱਗ ਗਏ। ਨਵੀਂ ਇਮਾਰਤ ਬਣਾਈ ਅਕੈਡਮੀ ਵਾਸਤੇ, ਉਹ ਦੇਖਣ ਆ ਗਏ। ਤੇ ਵੇਖੋ, ਮੈਨੂੰ ਇਹਦੇ ਬਾਰੇ ਬਹੁਤਾ ਪਤਾ ਨਹੀਂ ਸੀ। ਮੈਂ ਪੁੱਛਿਆ ਵੀ ਤੁਹਾਡੀ ਪਰ ਜੁਆਇਨਿੰਗ ਵਗੈਰਾ ਹੁਣ ਹੋਣ ਵਾਲੀ ਹੈ। ਕਹਿੰਦੇ ਵੀਰੇ ਸਾਡਾ ਤਾਂ ਹੋਰ ਹੋ ਗਿਆ ਸਿਸਟਮ, ਸਾਡੇ ਨੰਬਰ ਘੱਟ ਸੀਗੇ। ਸਰਕਾਰ ਨੇ ਜਾਣਬੁੱਝ ਕੇ ਕਹਿਤਾ ਵੀ ਨਵੀਆਂ ਅਸੀਂ ਅਸਾਮੀਆਂ ਭਰ ਦਿਆਂਗੇ, ਬੈਕਲੌਗ ਦੂਜੀ ਵਾਰ ਭਰਾਂਗੇ। ਦੂਜੀ ਵਾਰ ਨਹੀਂ ਭਰਦੇ ਹੁੰਦੇ, ਇੱਕ ਵਾਰ ਹੀ ਭਰ ਦਿੰਦੇ ਹੁੰਦੇ ਨੇ, ਇੱਕ ਵਾਰ ਹੀ ਭਰ ਸਕਦੇ ਆ। ਉਹਨਾਂ ਨੇ ਫਿਰ ਕੁਝ ਗੱਲਾਂ ਦੱਸੀਆਂ ਜੋ ਮੈਨੂੰ ਲੱਗਾ ਵੀ ਹਾਂ ਯਾਰ ਹੱਕ ਦੀਆਂ, ਵੀ ਉਹ ਇਜਾਜ਼ਤ ਲੈਣੀ ਪੈਂਦੀ ਹੈ, ਪਰਮਿਸ਼ਨ ਲੈਣੀ ਪੈਂਦੀ ਹੈ। ਉਹਨਾਂ ਸਾਥੀਆਂ ਕੋਲ ਸਾਰੀ ਤਰ੍ਹਾਂ ਦੀ ਜਾਣਕਾਰੀ, ਜੋ ਮੇਰੇ ਕੋਲੇ ਤਿੰਨ ਜਣੇ ਆਏ ਸੀ, ਮੇਰੇ ਇਲਾਕੇ ਦੇ ਸੀ, ਮੇਰੇ ਛੋਟੇ ਭਰਾ ਨੇ, ਸਾਰੀ ਤਰ੍ਹਾਂ ਦੀ ਉਹਨਾਂ ਨੇ ਲਈਆਂ ਹੋਈਆਂ ਪਰਮਿਸ਼ਨਾਂ। ਤੇ ਸਰਕਾਰ ਤਾਂ ਹਮੇਸ਼ਾ ਹੀ ਇਹ ਕਰਦੀ ਹੁੰਦੀ ਹੈ, ਤੁਹਾਡੀ ਜਥੇਬੰਦੀ ਦੇ ਵਿੱਚ ਫ੍ਰਿਕਸ਼ਨ ਪੈਦਾ ਕਰਨਾ, ਉਹਨੂੰ ਤੋੜਨਾ, ਤਾਂ ਕਿ ਤੁਸੀਂ ਜਥੇਬੰਦਕ ਰੂਪ ਦੇ ਵਿੱਚ ਉਹਦੀਆਂ ਧੱਕੇਸ਼ਾਹੀ ਨੂੰ, ਸਰਕਾਰ ਦੀ ਨੂੰ ਨਾ ਲੜ ਸਕੋ। ਸੋ ਉਹਨਾਂ ਸਾਥੀਆਂ ਦੀ ਇਹੀ ਗੱਲ ਸੀ ਵੀ ਸਾਰੀਆਂ ਤਰ੍ਹਾਂ ਦੀਆਂ ਪਰਮਿਸ਼ਨਾਂ ਹੋ ਚੁੱਕੀਆਂ ਨੇ ਤੇ ਕੋਈ ਵੀ ਅੜਿੱਕਾ ਨਹੀਂਗਾ। ਤੇ ਹੁਣ ਕਹਿੰਦੇ ਵੀ ਉਹ ਰਿਵਾਈਜ਼ ਵੀ ਹੋਈ ਹੈ ਸ਼ਾਇਦ ਇਹਨਾਂ ਦੀ ਉੱਤਰ ਪੱਤਰੀ। ਜਦੋਂ ਫਿਰ ਉਹਨਾਂ ਨੇ ਕਹਿੰਦੇ 2500 3000 ਵੀ ਦੇਣੀਆਂ ਤਾਂ 5900 ਪੂਰੀਆਂ ਵੀ ਤਾਂ ਦੇ ਸਕਦੇ ਨੇ। ਉਹਦੇ ਨਾਲ ਜਿਨ੍ਹਾਂ ਦੇ ਨੰਬਰ ਉੱਪਰ ਨੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਣ ਲੱਗਾ। ਤੁਹਾਡੇ ਹੀ ਭੈਣ ਭਾਈ ਨੇ ਭਾਈ, ਪਹਿਲਾਂ ਤਾਂ ਤੁਹਾਨੂੰ ਅਪੀਲ ਹੈ ਵੱਧ ਨੰਬਰ ਵਾਲਿਆਂ ਨੂੰ ਵੀ ਤੁਸੀਂ ਉਹਨਾਂ ਤੋਂ ਉਹਨਾਂ ਦਾ ਹੱਥ ਨਾ ਛੱਡੋ।
ਤੁਸੀਂ ਤਾਂ ਆਉਣਾ ਹੀ ਆਉਣਾ। ਤੇ ਤੁਹਾਨੂੰ ਜੇ ਲੱਗਦਾ ਵੀ ਉਹਨਾਂ ਕਾਰਨ ਭਰਤੀ ਲੇਟ ਹੈ, ਤਾਂ 2 ਸਾਲ ਭਰਤੀ ਲਟਕਦੇ ਹੋ ਗਏ, ਉਹਨਾਂ ਦੇ ਕਾਰਨ ਥੋੜ੍ਹੋ ਹੈ। ਇਹ ਤਾਂ ਸਰਕਾਰ ਤਾਂ ਹਮੇਸ਼ਾ ਹੀ ਸਾਰਿਆਂ ਨਾਲ ਇਵੇਂ ਕਰ ਰਹੀ। ਹਾਈ ਕੋਰਟ ਦਾ ਸਾਡੇ ਸਾਹਮਣੇ ਮੈਨੂੰ ਮਿਲਿਆ ਸੀ, ਹਾਈ ਕੋਰਟ ਨੇ ਕਹਿਤਾ ਵੀ ਜੁਆਇਨ ਕਰਾਓ, ਉਹ ਸਰਕਾਰ ਤਾਂ ਵੀ ਨਹੀਂ ਸੁਣਦੀ। ਤੇ ਸਰਕਾਰ ਦੇ ਵਿਸ਼ਵਾਸ ਕਰਕੇ ਤੁਸੀਂ ਆਪਸ ਵਿੱਚ ਜੇ ਤੁਸੀਂ ਇਹ ਹੋ ਰਿਹਾ ਤੁਹਾਡੇ 'ਚ ਚੱਕਰ, ਤਾਂ ਇਹ ਮੈਨੂੰ ਲੱਗਦਾ ਇਹ ਗਲਤ ਹੈ। ਤੁਸੀਂ ਆਪਸ ਦੇ ਵਿੱਚ ਸਹਿਮਤੀ ਬਣਾ ਕੇ ਇੱਕ ਮੰਗ ਰੱਖੋ, ਤੁਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲੋ, ਸਮੂਹ 5994 ਕੈਡਰ ਨੂੰ। ਦੂਜਾ, ਜੋ 2994 ਬੈਕਲੌਗ ਵਾਲੇ ਸਾਥੀ ਨੇ, ਤੁਸੀਂ ਵੀ ਬਾਹਰ ਕਿਉਂ ਨਹੀਂ ਨਿਕਲ ਰਹੇ? ਤੁਹਾਡਾ ਮੈਂ ਇਕੱਠ ਦੇਖਿਆ ਗਿੱਦੜਬਾਹਾ ਜਾਂ ਕਿਤੇ ਵੀ, 3000 ਬੰਦਾ ਹੋਵੇ ਤੇ 30 ਬੰਦੇ ਨਹੀਂ ਜੁੜਦੇ ਤੁਸੀਂ। ਤੁਸੀਂ ਸਰਕਾਰ ਦੀਆਂ ਚਾਲਬਾਜ਼ੀਆਂ ਤੋਂ ਜਾਣੂ ਨਹੀਂ ਹੋ। ਤੁਹਾਨੂੰ ਠੰਡੀਆਂ ਠੰਡੀਆਂ ਜਾਂ ਮਿੱਠੀਆਂ ਗੋਲੀਆਂ ਦੇ ਕੇ ਟਿਕਾ ਕੇ ਤੇ ਮੁੜ ਕੇ ਤੁਹਾਨੂੰ ਸਾਰ ਨਹੀਂ ਲੈਣੀ ਸਰਕਾਰ ਨੇ। ਤੁਸੀਂ ਆਪਣੇ ਹੱਕਾਂ ਲਈ ਨਿਕਲੋ। ਹੁਣ ਮੈਨੂੰ ਕਿਉਂ ਫਿਕਰ ਹੈ? ਕਿਉਂਕਿ ਮੈਂ ਪੜ੍ਹਾਏ ਹੈ, ਸਿੱਧੀ ਜਿਹੀ ਗੱਲ ਹੈ। ਤੁਹਾਡੇ ਚੋਂ ਵੱਡਾ ਕੈਡਰ 3-4 ਹਜ਼ਾਰ, 5000, 10,000 ਵਿਊ ਹੋਏ ਆ ਇੱਕ ਜਮਾਤ ਤੇ, ਉਹ ਪੰਜਾਬੀ ਤੁਸੀਂ ਮੈਥੋਂ ਪੜ੍ਹੇ ਹੋ, ਮੈਨੂੰ ਤਾਂ ਫਿਕਰ ਹੋਣਾ ਹੀ ਹੈ। ਕੁੱਲ ਕੈਡਰ ਤੁਹਾਡਾ 15,000 ਦਾ, ਇੱਕ ਵੀਡੀਓ ਤੇ 10,000 ਵਿਊ ਆ, ਮਤਲਬ ਬਹੁਤ ਜਣਿਆਂ ਨੇ ਤਿਆਰੀ ਕੀਤੀ ਨਾ, ਮੈਨੂੰ ਕਿਉਂ ਨਾ ਫਿਕਰ ਹੋਊਗੀ? ਜਥੇਬੰਦਕ ਰੂਪ ਦੇ ਵਿੱਚ ਸਾਰੇ ਇਕੱਠੇ ਹੋ ਕੇ ਇੱਕ ਮੰਗ ਕਰੋ ਤਿਆਰ, ਤੁਹਾਡੀ ਮੰਗ ਜਲਦੀ ਪੂਰੀ ਹੋ। ਤੁਸੀਂ ਵੰਡੇ ਹੋਏ ਹੋ ਅਲੱਗ-ਅਲੱਗ ਧੜਿਆਂ ਦੇ ਵਿੱਚ, ਸਰਕਾਰ ਇਹਦਾ ਫਾਇਦਾ ਚੁੱਕਦੀ ਹੈ। ਜਿਹੜੇ ਪੀੜਤ ਨੇ, ਘੱਟੋ ਘੱਟ ਤੁਸੀਂ ਤੇ ਨਿਕਲੋ। ਮੈਂ ਤੇ ਉਹ ਜਾਣਦਾ ਜਿਨ੍ਹਾਂ ਦੇ ਨੰਬਰ ਘੱਟ ਨੇ, ਪਹਿਲੀ ਸੂਚੀ 'ਚ ਨਾਮ ਨਹੀਂ ਆਇਆ, ਤੁਸੀਂ ਵੀ ਨਹੀਂ ਨਿਕਲ ਰਹੇ, ਜਦ ਕਿ ਤੁਹਾਡਾ ਹੱਕ ਹੈ, ਤੁਹਾਡਾ ਹੱਕ ਹੈ। ਸਾਰੀਆਂ ਪੋਸਟਾਂ ਭਰਨੀਆਂ ਚਾਹੀਦੀਆਂ ਨੇ, ਸਾਰੀਆਂ ਪਰਮਿਸ਼ਨਾਂ ਤੁਹਾਡਿਆਂ ਸਾਥੀਆਂ ਨੇ ਜੋ ਅੱਗੇ ਤੁਰ ਰਹੇ ਹੈ, ਸਭ ਕੁਝ ਹੱਥ ਹੀ ਲਈ ਬੈਠੇ ਹੈ, ਤੇ ਫੇਰ ਵੀ ਤੁਸੀਂ ਢਿੱਲੇ ਹੋ। ਮੈਨੂੰ ਲੱਗਦਾ ਵੀ ਬੜੀ ਹੀ ਨਮੋਸ਼ੀ ਵਾਲੀ ਗੱਲ ਹੈ। ਕੁਝ ਕਮੈਂਟ ਲੈ ਲੈਂਦੇ ਆ। ਹਾਂਜੀ, ਠੀਕ ਹੈ। ਤੁਸੀਂ ਵੀ ਅਧਿਆਪਕ ਹੋ ਬੇਰੁਜ਼ਗਾਰ, ਅਸੀਂ ਵੀ ਬੇਰੁਜ਼ਗਾਰ ਅਧਿਆਪਕ ਹਾਂ। ਸਾਰੇ ਭਾਈ ਭੈਣ ਨੇ, ਕੋਈ ਛੋਟਾ ਹੈ, ਕੋਈ ਵੱਡਾ ਹੈ। ਪ੍ਰਾਇਮਰੀ ਸਿੱਖਿਆ ਦੀ ਗੱਲ ਹੈ। ਪ੍ਰਾਇਮਰੀ ਸਿੱਖਿਆ ਮਤਲਬ ਆਧਾਰ ਸਾਡਾ, ਉਹੀ ਰੁਲ ਰਹੇ ਹੈ। ਬਾਕੀ ਸਭ ਦੀ ਮੈਂ ਇੱਕ ਚੀਜ਼ ਦੇਖੀ ਵੀ ਸਭ ਦੀ ਗੱਲ ਹੋ ਰਹੀ ਹੈ, ਮਿਲਦਾ ਭਾਵੇਂ ਕਿਸੇ ਨੂੰ ਨਹੀਂਗਾ। ਪ੍ਰੋਫੈਸਰਾਂ ਦੀ ਗੱਲ ਵੀ ਹੋ ਰਹੀ ਹੈ, ਕੰਪਿਊਟਰ ਅਧਿਆਪਕਾਂ ਦੀ ਹੋ ਰਹੀ ਹੈ, ਸਾਡੀ ਗੱਲ ਹੋ ਰਹੀ ਹੈ। ਹਰ ਚੈਨਲ ਤੇ, ਹਰ ਜਿਹੜਾ ਮੰਤਰੀ ਪਾ ਰਿਹਾ, ਇਹਨਾਂ ਦੀ ਗੱਲ ਕਿਉਂ ਨਹੀਂ ਹੋ ਰਹੀ? ਛੋਟੇ ਆ, ਬੱਚੇ ਆ ਤਾਂ ਕਰਕੇ, ਅਧਿਆਪਕ ਤਾਂ ਨਹੀਂ ਯਾਰ, ਯੋਗਤਾ ਲਈ ਹੋਈ ਹੈ, ਯੋਗ ਨੇ, ਪਾਸ ਕਰਕੇ ਆਏ ਆ, ਕਿਉਂ ਨਹੀਂ ਕੋਈ ਬੋਲ ਰਿਹਾ? ਤੇ ਬੜੀ ਸ਼ਰਮਨਾਕ ਤੁਹਾਡੇ ਲਈ ਹੈ ਜਿਨ੍ਹਾਂ ਦੇ ਨੰਬਰ ਘੱਟ ਨੇ, ਜੋ 2994 ਪੂਰੀ ਹੋਵੇ ਤਾਂ ਨੰਬਰ ਆਉਂਦਾ, ਤੁਸੀਂ ਵੀ ਨਹੀਂ ਬੋਲ ਰਹੇ। ਤੁਹਾਨੂੰ ਕਿਤੇ ਲੱਗਦਾ ਵੀ ਇੱਕ ਸੂਚੀ ਕਰਕੇ ਜੁਆਇਨ ਦੂਜੀ ਸੂਚੀ ਨਾਲ ਦੀ ਨਾਲ ਪਾ ਦੇਣਗੇ ਤਾਂ ਰੁਲ ਜਾਓਗੇ। ਇਹ ਸੂਚੀਆਂ ਮੁੜ ਕੇ ਸਾਲਾਂ ਬੱਧੀ ਦਹਾਕੇ ਲੰਘ ਜਾਂਦੇ ਆ। ਸੋ ਇਹ ਵੇਲਾ ਤੁਹਾਡਾ ਸੰਭਾਲ ਲਓ, ਇਕੱਠੇ ਹੋ ਕੇ ਚੱਲੋ, ਨਹੀਂ ਤਾਂ ਪਛਤਾਵਾ ਰਹੂਗਾ ਤੁਹਾਡੇ ਕੋਲੇ। ਤੁਸੀਂ ਬਾਹਰ ਨਿਕਲੋ, ਤੁਹਾਡੇ ਸਾਥੀਆਂ ਦਾ ਜੋ ਤੁਹਾਡੇ ਅੱਗੇ ਲੱਗੇ ਹੋਏ ਆ ਉਹਨਾਂ ਦਾ ਸਾਥ ਦਿਓ, ਉਹਨਾਂ ਦਾ ਸਾਥ ਦਿਓ। ਉਹ ਆਪਣੇ ਘਰ ਬਾਰ ਹੁਣ ਠੰਡ ਚ ਆਏ, ਦੇਖੋ ਪਤਾ ਨਹੀਂ ਆਏ ਰਿਸ਼ਤੇਦਾਰੀ ਚ ਹੋਣੇ ਆ, ਆਏ ਆ ਮੇਰੇ ਕੋਲੇ, ਕਿੰਨੀ ਠੰਡ ਸੀ, ਸੁੰਗੜੇ ਪਏ ਸੀ, ਚਾਹ ਪਿਆਈ ਤਾਂ ਵੀ ਤੱਤੇ ਨਹੀਂ ਹੋਏ ਵਿਚਾਰੇ। ਉਹਨਾਂ ਦੀ ਇਕੱਲਿਆਂ ਦੀ ਨੌਕਰੀ ਹੈ, ਤੁਹਾਡੀ ਵੀ ਹੈ। 2900 ਬੰਦਾ ਕਿੰਨਾ ਹੁੰਦਾ, 3000 ਬੰਦਾ ਕਿੰਨਾ ਹੁੰਦਾ? ਤੁਸੀਂ ਇੱਕ ਵਾਰ ਨਿਕਲ ਜਾਓ ਘਰੋਂ, ਸਰਕਾਰ ਤਾਂ ਤੁਹਾਡੇ ਘਰੇ ਜਾ ਕੇ ਦੇ ਕੇ ਜਾਊਗੀ ਜੁਆਇਨਿੰਗ ਲੈਟਰ। ਲੜੋ ਨਾ, ਸ਼ਾਂਤੀਪੂਰਵਕ ਆਪਣਾ ਸੰਘਰਸ਼ ਕਰੋ। ਸਾਥੀਆਂ ਦੀ ਮਤਲਬ ਸਰੀਰਕ ਤੌਰ ਤੇ ਜਾਓ ਆਪਣੀ ਜੋ, ਤੇ ਜੇ ਆਰਥਿਕ ਤੌਰ ਤੇ ਵੀ ਕੁਝ ਮਦਦ ਕਰੋ। ਤੁਸੀਂ ਅਦਾਲਤਾਂ ਵੱਲ ਨਾ ਜਾਓ, ਅਦਾਲਤਾਂ ਵੱਲ ਜਾਣ ਦਾ ਕੋਈ ਫਾਇਦਾ ਨਹੀਂ ਹੁੰਦਾ। ਅਦਾਲਤਾਂ ਦੇ ਬੰਦਾ ਵਿੱਚ ਜਾ ਕੇ ਬਿਰਖ ਹੋ ਜਾਂਦਾ। ਜ਼ਮੀਨ ਤੇ ਆਪਣੇ ਹੱਕਾਂ ਲਈ ਲੜੋ, ਜ਼ਰੂਰ ਲੜੋ। ਮੈਂ ਤਾਂ ਤੁਹਾਨੂੰ ਆਪਣੇ ਛੋਟੇ ਭਾਈ ਭੈਣ ਵਾਂਗ ਇੱਕ ਸਲਾਹ ਦੇਣ ਆਇਆ। ਮੈਂ ਕੋਈ ਤੁਹਾਡੇ ਤੇ ਹੱਕ ਨਹੀਂ ਰੱਖਦਾ ਵੀ ਤੁਹਾਨੂੰ ਮੈਂ ਆਰਡਰ ਦੇਵਾਂ ਜਾਂ ਕੋਈ ਹੁਕਮ ਕਰਾਂ, ਨਹੀਂ। ਮੈਂ ਤੁਹਾਨੂੰ ਸਿਰਫ ਆਪਣੀ ਹੱਡ ਬੀਤੀ ਜਾਂ ਆਪਣਾ ਤਜਰਬਾ ਸਾਂਝਾ ਕਰ ਸਕਦਾ। ਮੈਂ ਅੱਜ ਹਾਈ ਕੋਰਟ ਚੋਂ ਲਗਾਤਾਰ ਡਬਲ ਬੈਂਚ ਤੇ ਵੀ ਜਿੱਤ ਕੇ ਆਇਆ, ਤੇ ਜੇ ਕਿਤੇ ਮੈਂ ਇਸ ਚੀਜ਼ ਨੂੰ ਜ਼ਮੀਨੀ ਪੱਧਰ ਤੇ ਪਹਿਲਾਂ ਲੜਿਆ ਹੁੰਦਾ ਤਾਂ ਮੈਂ ਕਦੋਂ ਦਾ ਜਿੱਤ ਜਾਂਦਾ। ਸੋ ਇੱਥੇ ਕਦੇ ਵੀ ਤੁਸੀਂ ਸੋਚੋ ਨਾ ਵੀ ਤੁਸੀਂ ਮਤਲਬ ਲੈ ਲਓਗੇ ਹੱਕ। ਅਦਾਲਤਾਂ ਦੇ ਵਿੱਚ ਬੰਦੇ ਬਿਰਖ ਹੋ ਜਾਂਦੇ ਨੇ, ਸੁਰਜੀਤ ਪਾਤਰ ਜੀ ਕਹਿੰਦੇ ਨੇ ਬੁੜੇ ਹੋ ਜਾਓਗੇ ਅਦਾਲਤਾਂ ਵੱਲ ਜਾਓਗੇ ਤਾਂ। ਜ਼ਮੀਨ ਤੇ ਲੈ ਕੇ ਲੜੋ, ਹੁਣੇ ਲੜੋ। ਪਹਿਲਾਂ ਤਾਂ ਸਾਰੇ ਏਕਾ ਕਰੋ, ਪੂਰਾ ਕੈਡਰ 994, ਇੱਕ ਦੂਜੇ ਦੀ ਹਮਾਇਤ ਕਰੋ, ਇਕੱਠੇ ਰਹੋ, ਅਲੱਗ-ਅਲੱਗ ਬ੍ਰਾਂਚਾਂ ਨਾ ਬਣਾਓ ਆਪਣੀਆਂ। ਜੇ ਬਣ ਗਈਆਂ ਤਾਂ ਫਿਰ ਜਿਹੜੀ ਬ੍ਰਾਂਚ ਹੈਗੇ ਹੋ ਉਹਦੀ ਪੁਰਜ਼ੋਰ ਮਦਦ ਕਰੋ। ਜੇ ਤੁਸੀਂ ਪਹਿਲੀ ਸੂਚੀ 'ਚ ਨਹੀਂ ਆਉਂਦੇ ਤਾਂ ਬਾਈ ਦੂਜੀ ਸੂਚੀ ਵਾਲੇ ਸਾਰੇ ਇਕੱਠੇ ਹੋ ਜਾਓ, ਬਹੁਤ ਵੱਡੀ ਸੰਖਿਆ ਤੁਹਾਡੀ। ਜ਼ਮੀਨ ਤੇ ਉਤਰੋ, ਇਹਨਾਂ ਲੀਡਰਾਂ ਨੂੰ ਦਿਖਾਓ ਵੀ ਅਸੀਂ ਜਾਗਦੇ ਹਾਂ ਸਾਰੇ ਜਣੇ। ਮੈਂ ਤੁਹਾਨੂੰ ਪੜ੍ਹਾਇਆ, ਮੈਨੂੰ ਤਾਂ ਫਿਕਰ ਆਇਆ ਬਸ, ਹੋਰ ਕੋਈ ਗੱਲ ਨਹੀਂ। ਮੈਂ ਤੁਹਾਡੇ ਤੋਂ ਕੁਝ ਲੈਣ ਵੀ ਨਹੀਂ ਆਇਆ, ਤੁਹਾਡੀ ਸਹਾਇਤਾ ਫਿਰ ਵੀ ਕਰੂੰਗਾ, ਜਿੱਥੇ ਲੋੜ ਪਈ ਮੈਂ ਤੁਹਾਡੇ ਨਾਲ ਖੜਾ। ਪਰ ਤੁਸੀਂ ਬਾਹਰ ਨਿਕਲੋ, ਤੁਸੀਂ ਆਪਣੇ ਹੱਕਾਂ ਖਾਤਰ ਲੜੋ, ਆਪਣੇ ਜਿਹੜੇ ਮੋਹਰੀ ਸਾਥੀ ਨੇ ਉਹਨਾਂ ਦਾ ਸਾਥ ਦਿਓ। ਠੰਡ 'ਚ ਮਰਦੇ ਫਿਰਦੇ ਹੋ, ਕਿਉਂ ਮਰਦੇ ਆ? ਉਹ ਵੀ ਕੋਈ ਹੋਰ ਕੰਮ ਕਰ ਸਕਦੇ ਆ, ਤੁਸੀਂ ਕਰ ਰਹੇ ਹੋ ਤਾਂ ਉਹ ਵੀ ਕਰ ਸਕਦੇ ਆ।
ਮੇਰਾ ਤਜਰਬਾ ਹੈ, ਜ਼ਮੀਨ ਤੇ ਰਹਿ ਕੇ ਇੱਥੇ ਤੁਸੀਂ ਜਿੱਤ ਜਾਓਗੇ। ਅੱਜ ਸੰਘਰਸ਼ ਕਰ ਲਓਗੇ ਤਾਂ ਤੁਸੀਂ ਜਿੱਤ ਜਾਓਗੇ। ਤੁਸੀਂ ਜੇ ਅਦਾਲਤਾਂ ਦੇ ਰਾਹ ਪੈ ਗਏ ਤਾਂ ਤੁਸੀਂ ਘਰ ਆਪਣਾ ਉਜਾੜ ਲਓਗੇ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ, ਆਪਣੇ ਮੋਹਰੀਆਂ ਦਾ ਸਾਥ ਦਿਓ। ਜੋ ਮੂਹਰੇ ਲੱਗ ਕੇ ਕਰ ਰਹੇ ਆ ਕੰਮ, ਉਹ ਕਿਤੇ ਲਾਲਚ ਤੇ ਨਹੀਂ ਕਰ ਰਹੇ, ਉਹ ਤੁਹਾਡੇ ਸਾਰਿਆਂ ਖਾਤਰ ਲੜ ਰਹੇ ਆ। ਤੁਹਾਡੇ ਤੋਂ ਕਦੇ ਫੰਡ ਵੀ ਨਹੀਂ ਮਿਲਦਾ, ਮੁਸ਼ਕਲ ਨਾਲ ਕੋਈ ਕਦੇ ਕਦਾਈ ਮੰਗਿਆ ਹੋਊਗਾ। ਇੱਕ ਮੁੰਡਾ ਤਾਂ ਇਹੋ ਜਿਹਾ ਸੀ ਵਿੱਚ, ਉਹ ਕਹਿੰਦਾ ਮੈਂ 6 ਮਹੀਨੇ ਪਹਿਲਾਂ ਸੰਘਰਸ਼ ਕਰਕੇ ਆਇਆ, ਮੇਰਾ ਬਾਪ ਬਿਮਾਰ ਹੋ ਗਿਆ, ਆ ਕੇ ਮੇਰੇ ਪਿਓ ਦੀ ਪਹਿਲਾਂ ਮਹੀਨਾ ਪਹਿਲਾਂ ਮੌਤ ਹੋ ਗਈ ਬਾਅਦ ਸੰਘਰਸ਼ ਤੋਂ ਬਾਅਦ। ਹੁਣ ਮੇਰੀ ਮੰਮੀ ਬਿਮਾਰ ਪਈ ਹੈ, ਕਾਹਲੀ ਨਾਲ ਭੱਜ ਕੇ ਗਿਆ, ਮਾਂ ਨੂੰ ਦਵਾਈ ਦੇਣੀ ਹੈ। ਤੇ ਉਹਦੇ ਹਾਲਾਤ ਦੇਖ ਕੇ ਲੱਗ ਰਿਹਾ ਸੀ ਪਤਾ ਵੀ ਕਿੰਨੀ ਕੁ ਗਰੀਬੀ 'ਚ ਹੰਢਾ ਰਿਹਾ। ਨਾਮ ਨਹੀਂ ਪੁੱਛਿਆ ਮੈਂ, ਇੱਕ ਨੂੰ ਜਾਣਦਾ ਸੀ ਮੈਂ ਤਾਂ ਬਸ, ਰਿਤੇਸ਼ ਨੂੰ, ਕਿਸੇ ਨੂੰ ਨਹੀਂ ਜਾਣਦਾ ਸੀ ਮੈਂ, ਪਰ ਮੈਂ ਉਹਨਾਂ ਦੇ ਹਾਲਾਤ ਦੇਖੇ ਆ, ਠੰਡ ਦੇ ਵਿੱਚ ਕੰਬ ਰਹੇ ਸੀਗੇ। ਆਹ ਠੰਡ ਹੈ ਤੇ ਹਾਂਜੀ ਬਿਲਕੁਲ, ਤੁਸੀਂ ਗੰਭੀਰਪੁਰ ਜਾਓ, ਤੁਸੀਂ ਇੱਥੇ ਨੇੜੇ ਕੋਈ ਸੰਘਰਸ਼ ਉਲੀਕੋ, ਪਰ ਘਰੋਂ ਨਿਕਲੋ, ਤੁਹਾਨੂੰ ਨਹੀਂ ਮਿਲਣਾ ਕੁਛ। ਮੈਂ ਤੁਹਾਨੂੰ ਦੱਸ ਦਿੰਦਾ, ਇਹ ਸਰਕਾਰਾਂ ਯਾਰ, ਮੁੱਖ ਮੰਤਰੀ ਕਹਿ ਕੇ ਮੁੱਕਰ ਜਾਂਦਾ, ਸਿੱਖਿਆ ਮੰਤਰੀ ਕਹਿ ਕੇ ਮੁੱਕਰ ਜਾਂਦਾ, ਤੁਸੀਂ ਕਿੱਥੇ ਫਿਰਦੇ ਹੋ? ਤੁਹਾਨੂੰ ਨਿਕਲਣਾ ਹੀ ਪਊਗਾ, ਤੁਹਾਨੂੰ ਨਿਕਲਣਾ ਹੀ ਪਊਗਾ, ਆਪੇ ਆਪਣੇ ਹੱਕ ਲਈ ਨਿਕਲਣਾ ਪਊਗਾ। ਹੱਕ ਜਿਨ੍ਹਾਂ ਦੇ ਆਪੇ ਆਪਣੇ ਆਪੇ ਲੈਣਗੇ ਖੋਹ, ਕਿੱਕਰਾਂ ਵੇ ਕੰਡਿਆਲਿਆ ਉੱਤੋਂ ਚੜ੍ਹਿਆ ਪੋਹ, ਹੱਕ ਜਿਨ੍ਹਾਂ ਦੇ ਆਪਣੇ ਆਪੇ ਲੈਣਗੇ ਖੋਹ। ਇਹ ਅੰਮ੍ਰਿਤਾ ਪ੍ਰੀਤਮ ਦੀ ਤੁਕ ਹੈ। ਇੱਥੇ ਹੱਕ ਖੋਹਣੇ ਲੈਣੇ ਪੈਂਦੇ ਆ, ਤੁਹਾਡੇ ਲਈ ਕੋਈ ਹੋਰ ਨਹੀਂ ਆਊਗਾ। ਤੁਹਾਨੂੰ ਕਿਤੇ ਵਹਿਮ ਹੈ ਵੀ ਚਾਰ ਕੁ ਜਣੇ ਜਾ ਕੇ ਤੁਹਾਡਾ ਹੱਕ ਲੈ ਲੈਣਗੇ, ਇਹ ਤੁਹਾਨੂੰ ਬਹੁਤ ਵੱਡਾ ਵਹਿਮ ਹੈ। ਆਪਣਾ ਹੱਕ ਲੈਣ ਲਈ ਆਪ ਹੀ ਬਾਹਰ ਨਿਕਲੋ। ਬਸ ਇੰਨੀ ਕੁ ਬੇਨਤੀ ਕਰਨ ਆਇਆ ਸੀ। ਮੈਨੂੰ ਉਹ ਦਰਦ ਅੱਜ ਮਹਿਸੂਸ ਹੋਇਆ। ਜੋ ਸਾਥੀ ਸੀਗੇ ਉਮਰਾਂ ਛੋਟੇ ਸੀ, ਜਜ਼ਬੇ ਵੱਡੇ ਸੀ, ਦਰਦ ਬਹੁਤ ਸੀਗਾ, ਉਹ ਮਹਿਸੂਸ ਹੋਇਆ ਤੇ ਉਦੋਂ ਹੀ ਲੱਗਾ ਵੀ ਸ਼ਾਇਦ ਜੇ ਮੇਰੇ ਰਾਹੀਂ ਕੋਈ ਚਾਰ ਜਣੇ ਵੀ ਜਾਗਰਤ ਹੋ ਗਏ ਤਾਂ ਮੇਰਾ ਅੱਜ ਦਾ ਦਿਨ ਇਹ ਚੰਗਾ ਹੋ ਜਾਏਗਾ। ਸਾਰਿਆਂ ਨੂੰ ਬੇਨਤੀ ਹੈ, ਮੈਂ ਆਪਣੀ ਖਾਤਰ ਕੁਝ ਨਹੀਂ ਮੰਗਣ ਆਇਆ, ਮੈਂ ਸਿਰਫ ਤੁਹਾਨੂੰ ਦੱਸਣ ਆਇਆ ਵੀ ਮੈਂ ਇਹ ਕੁਝ ਹੰਢਾਇਆ ਹੋਇਆ ਹੈ, ਬਹੁਤ ਕੁਝ ਹੰਢਾਇਆ ਇਹ। ਮੈਂ ਅਦਾਲਤਾਂ ਦੇ ਵਿੱਚ ਬਹੁਤ ਪੈਸੇ ਆਪਣੇ ਬਾਪ ਦੇ ਕਮਾਏ ਹੋਏ, ਆਪਣੇ ਕਮਾਏ ਹੋਏ ਖੇਰੂ ਕੀਤੇ ਆ। ਜੇ ਇਹੀ ਲੜਾਈ ਜ਼ਮੀਨ ਤੇ ਲੜ ਲੈਂਦਾ ਪਹਿਲਾਂ ਤੇ ਮੈਨੂੰ ਇੰਨੀ ਮੁਸ਼ੱਕਤ ਜਾਂ ਇੰਨੀ ਜੋ ਜ਼ਲੀਲ ਕਰ ਰਹੇ ਨੇ ਸਰਕਾਰਾਂ ਸਾਨੂੰ, ਉਹ ਨਹੀਂ, ਜਲਾਲਤ ਨਹੀਂ ਸਹਿਣੀ ਪੈਣੀ ਸੀ। ਇੱਕ ਵੱਡੇ ਵੱਡੇ ਲੀਡਰਾਂ ਨੂੰ ਵੀ ਬੇਨਤੀ ਹੈ, ਇਹਨਾਂ ਦੀ ਆਵਾਜ਼ ਵੀ ਚੁੱਕੋ। ਇਹ ਕੋਈ ਕੀੜੇ ਮਕੌੜੇ ਨਹੀਂ ਗੇ, ਇਹ ਵੀ ਅਧਿਆਪਕ ਨੇ, ਇਹ ਵੀ ਬੇਰੁਜ਼ਗਾਰ ਅਧਿਆਪਕ ਨੇ ਜੋ ਕਿ ਯੋਗ ਹੋ ਚੁੱਕੇ ਨੇ।
ਤੁਸੀਂ ਹਮੇਸ਼ਾ ਭਰਤੀ ਪੂਰੀ ਕੱਢ ਕੇ ਅੱਧੀ ਪੂਰੀ ਕਰ ਦਿੰਦੇ ਹੋ, ਅੱਧਿਆਂ ਨੂੰ ਰੁਲਣ ਵਾਸਤੇ ਛੱਡ ਦਿੰਦੇ ਹੋ। ਉਹਨਾਂ ਦੇ ਮਾਪੇ ਉਹਨਾਂ ਨੂੰ ਪੜ੍ਹਨੋਂ ਹਟਾ ਲੈਂਦੇ ਆ ਵੀ ਬਣਦਾ ਤਾਂ ਕੁਝ ਹੈ ਨਹੀਂ, ਘਰੇ ਜਾ ਕੇ ਕੌਣ ਸਮਝਾਵੇ ਵੀ ਸਰਕਾਰਾਂ ਦੁਸ਼ਮਣ ਨੇ ਸਾਡੀਆਂ। ਤੁਹਾਡੇ ਬੱਚੇ ਨਹੀਂ ਗੇ ਘੱਟ ਕਿਸੇ ਤੋਂ, ਪਰ ਸਰਕਾਰਾਂ ਦੀ ਨੀਤ ਮਾੜੀ ਹੈ, ਨੀਤ ਘੱਟ ਹੈ। ਕੌਣ ਮਾਪਿਆਂ ਨੂੰ ਸਮਝਾਵੇ? ਮਾਪੇ ਅਨਪੜ੍ਹ ਨੇ, ਉਹ ਸਮਝਦੇ ਵੀ ਲੱਗਿਆ ਹੋਇਆ, ਪਤਾ ਨਹੀਂ ਨੌਕਰੀ ਤਾਂ ਮਿਲ ਨਹੀਂ ਰਹੀ, ਇਹ ਪੜ੍ਹਦਾ ਨਹੀਂ ਢੰਗ ਨਾਲ, ਇਹਨੂੰ ਆਉਂਦਾ ਨਹੀਂ ਕੁਛ। ਮਾਪਿਆਂ ਨੂੰ ਕੌਣ ਦੱਸੇ ਵੀ ਸਾਨੂੰ ਸਭ ਕੁਝ ਆਉਂਦਾ, ਸਾਡੀਆਂ ਸਰਕਾਰਾਂ ਮਾੜੀਆਂ ਨੇ। ਇਸ ਕਰਕੇ ਸਾਰੇ ਜਣੇ ਬਈ ਮੈਂ ਬੇਨਤੀ ਕਰਦਾ ਆਪਣੇ ਛੋਟੇ ਭਰਾਵਾਂ ਨੂੰ, ਛੋਟੇ ਭਰਾਵਾਂ ਵੱਲੋਂ ਬੇਨਤੀ ਕਰਦਾ, ਸਾਰੇ ਜਣੇ ਇੱਕ ਵਾਰ ਵੱਡਾ ਸੰਘਰਸ਼ ਕਰਕੇ ਉਲੀਕੋ ਤੇ ਸਾਰੇ ਘਰੋਂ ਨਿਕਲੋ। ਇਹ ਦਿਨ ਨੇ, ਇਹ ਵੇਲੇ ਨੂੰ ਮੁੜ ਕੇ ਤੁਸੀਂ ਲੱਭੋਗੇ, ਲੰਘ ਗਿਆ, ਇਹ ਮੁੜ ਕੇ ਤੁਹਾਡੇ ਹੱਥ ਨਹੀਂ ਆਉਣਾ। ਇੰਨੀ ਕੁ ਬੇਨਤੀ ਸੀਗੀ। ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਮੈਂ ਸਿਰਫ ਤੁਹਾਨੂੰ ਆਪਣੀ ਬੇਨਤੀ ਕਰਨ ਆਇਆ, ਕੋਈ ਦਿਲ ਦੁਖਾਉਣ ਨਹੀਂ ਆਇਆ। ਬਾਕੀ ਜਿਹੜੇ ਨੰਬਰ ਵੱਧ ਵਾਲੇ ਨੇ ਸਾਥੀ ਸਾਡੇ ਸਿਲੈਕਟਡ ਪਹਿਲੀ ਲਿਸਟ ਵਾਲੇ ਨੇ, ਉਹ ਵੀ ਆਪਣੇ ਭਰਾਵਾਂ ਦਾ ਸਾਥ ਦਿਓ। ਤੁਹਾਡੇ ਸਾਥ ਨਾਲ ਤੁਹਾਡਾ ਕੁਝ ਨਹੀਂ ਘਟਣਾ। ਤੁਹਾਡੀ ਭਰਤੀ ਨੀਤ ਕਰਕੇ ਲੇਟ ਆ, ਇਹਨਾਂ ਕਰਕੇ ਲੇਟ ਨਹੀਂ ਗੀ। ਸਰਕਾਰ ਦੀ ਨੀਤ ਮਾੜੀ ਹੈ, 3 ਸਾਲ ਹੋ ਗਏ ਤੁਹਾਨੂੰ, ਇਹਨਾਂ ਵਿਚਾਰਿਆਂ ਕਰਕੇ ਨਹੀਂ ਭਰਤੀ ਲੇਟ ਤੁਹਾਡੀ, ਸਾਰੀਆਂ ਇਜਾਜ਼ਤਾਂ ਲਈ ਬੈਠੇ ਆ ਉਹ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਲਤੀ ਹੋਈ ਹੋਵੇ ਤਾਂ ਮਾਫੀ ਦਾ ਜਾਚਕ ਹਾਂ। ਧੰਨਵਾਦ ਜੀ।